ਹੋ ਗੁਰੂ ਗ੍ਰੰਥ ਜੀ ਤੋਂ ਵੱਡਾ ਕੋਈ ਨਹੀਂ ਜੱਗ ਤੇ।
ਕੋਈ ਨਹੀਂ ਹੋਰ ਪਖੰਡ।
ਗੁਰੂ ਗ੍ਰੰਥ ਗੁਰੂ ਗ੍ਰੰਥ ਜੀ ਤੋਂ ਵੱਡਾ ਕੋਈ ਨਹੀਂ ਜੱਗ ਤੇ।
ਸੱਚ ਕਹਿ ਰਿਹਾ,
ਕੋਈ ਨਹੀਂ ਜੱਗ ਤੇ। ਆ ਬਾਬਿਆਂ ਨੂੰ ਮੱਥੇ ਲੋਕੀ ਟੇਕੀ ਜਾਂਦੇ ਆ, ਉਹ ਝੋਟਿਆਂ ਦੇ ਵਾਂਗੂ ਦੇਖੋ ਕਿਵੇਂ ਫਿੱਟੇ ਪਏ ਆ। ਸੰਗਤ ਦਾ ਜਿਹੜੇ ਲੋਕੋ ਪੈਸਾ ਖਾਂਦੇ ਆ, ਆ ਬੀਬੀਆਂ ਨੇ ਬਾਬੇ ਨੂੰ ਮਸ਼ਹੂਰ ਕਰਤਾ, ਕਹਿੰਦੀਆਂ ਪਿਤਾ ਜੀ ਵਿੱਚ ਬਾਹਲੀ ਸ਼ਕਤੀ, ਉਹ ਭੋਰਿਆਂ ਦੇ ਵਿੱਚ, ਉਹ ਭੋਰਿਆਂ 'ਚ ਬਾਬੇ ਇੱਜ਼ਤਾਂ ਨਾ ਖੇਡਦੇ।
ਸੱਚ ਹੈ, ਸੱਚ ਹੈ।
ਉਹ ਲੋਕਾਂ ਭਾਣੇ ਭੋਰਿਆਂ 'ਚ ਹੁੰਦੀ ਭਗਤੀ, ਹੋ ਭੋਰਿਆਂ 'ਚ ਬਾਬੇ ਇੱਜ਼ਤਾਂ ਨਾ ਖੇਡਦੇ, ਉਹ ਲੋਕਾਂ ਭਾਣੇ ਭੋਰਿਆਂ 'ਚ ਹੁੰਦੀ ਭਗਤੀ। ਓ
ਮਾਫ ਕਰਨਾ, ਸੱਚ ਕਹਿਣ ਲੱਗਾ ਹੀ ਬਾਰਿਸ਼ ਪਿੰਡ ਸਿੱਖਾਂ ਦਾ ਚਾਰ ਹਜ਼ਾਰ ਦੀ ਆਬਾਦੀ ਹੈ, ਸਿੱਖਾਂ ਦੇ ਘਰ ਹੈ, ਹਰ ਘਰ ਮੂਹਰੇ ਲਿਖ ਕੇ ਲਾਇਆ ਹੋਇਆ ਸਰਦਾਰ ਫਲਾਨਾ ਸਿੰਘ ਦਾ ਘਰ। ਅੰਮ੍ਰਿਤ ਵੇਲਾ ਹੁੰਦਾ ਗੁਰੂ ਘਰ 'ਚ, ਭਾਈ ਸਾਹਿਬ ਜੀ ਉੱਠਦੇ ਆ, ਇਸ਼ਨਾਨ ਕਰਦੇ ਆ, ਸੱਚਖੰਡ 'ਚ ਜਾਂਦੇ ਆ, ਇਕੱਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਤੇ ਉਠਾਉਂਦੇ ਆ, ਇਕੱਲੇ, ਕੋਈ ਨਹੀਂ ਆਇਆ ਹੁੰਦਾ। ਦੇਖੋ ਘਰ ਹੈ, ਨਗਰ ਹੈ ਸਿੱਖਾਂ ਦਾ, ਇਕੱਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਤੇ ਰੱਖ ਕੇ ਇੱਕ ਹੱਥ ਨਾਲ ਆਸਰਾ ਦੇ ਕੇ ਤੇ ਦੂਸਰੇ ਹੱਥ ਨਾਲ ਚੌਰ ਕਰਦੇ ਹੋਏ ਪ੍ਰਕਾਸ਼ ਕਰਦੇ ਨੇ। ਕਿੱਡੇ ਦੁੱਖ ਦੀ ਗੱਲ ਹੈ, ਉਹ ਗੁਰੂ ਘਰਾਂ ਤੇ ਜਾਂਦੇ ਹੀ ਨਹੀਂ। ਅਸੀਂ ਮੂੰਹ ਮੋੜ ਲਿਆ ਏ। ਕਿਸੇ ਦਾ ਗੁਰੂ ਪਹਾੜਾਂ 'ਚ ਹੋਊ, ਨੋਟ ਕਰਿਓ, ਕਿਸੇ ਦਾ ਰੱਬ ਮੱਕੇ ਹੋਊ, ਜਾਣਾ ਪਊ ਔਖੇ ਸੌਖੇ ਹੋ ਕੇ, ਕਿਰਾਏ ਖਰਚ ਕੇ। ਕੋਈ ਪਹਾੜਾਂ 'ਚ ਲੱਭਦਾ ਫਿਰਦਾ, ਕੋਈ ਥਲਾਂ 'ਚ ਲੱਭਦਾ ਫਿਰਦਾ। ਓਏ ਸਾਡਾ ਰੱਬ ਤੇ ਸਾਡੇ ਪਿੰਡ 'ਚ, ਸਾਡੇ ਘਰ ਤੋਂ ਚੌਥੇ ਘਰ 'ਚ ਬੈਠਾ। ਅਸੀਂ ਨਹੀਂ ਜਾਂਦੇ ਉੱਥੇ ਰੱਬ ਨੂੰ ਮਿਲਣ, ਨਹੀਂ ਜਾਂਦੇ।
ਹੋ ਦੇਹਧਾਰੀ ਨੂੰ ਆਖਦੇ ਲੋਕ ਬਾਬਾ ਬਾਬਾ,
ਸੱਚ
ਹੌਲੀ। ਦੇਹਧਾਰੀ ਨੂੰ ਆਖਦੇ ਲੋਕ ਬਾਬਾ, ਮਰ ਜਾਵੇ ਤੇ ਨਵਾਂ ਬਣਾਵਦੇ ਨੇ। ਗੁਰੂ ਗ੍ਰੰਥ ਦਾ ਭਾਵੇਂ ਪ੍ਰਕਾਸ਼ ਹੋਵੇ, ਆ ਬਾਬੇ ਬਿਨਾਂ ਨਾ ਉਸ ਥਾਂ ਆਵਦੇ ਨੇ। ਅੱਜ ਭਰਮ ਦਿਲਾਂ ਚੋਂ ਦੂਰ ਕਰ ਲਓ, ਕਰ ਲਓ। ਅਸੀਂ ਖਾਲਸੇ, ਖਾਲਸਾ ਪੰਥ ਸਾਡਾ, ਇਹ ਬਾਬਾ ਲੋਕਾਂ ਦਾ ਆਪੋ ਆਪਣਾ ਐ, ਪਰ ਸਾਡਾ ਏ ਗੁਰੂ ਗ੍ਰੰਥ ਬਾਬਾ।
ਰਵੇ।
ਬਾਬਾ ਹੋ ਗੁਰੂ ਦਸਮੇਸ਼ ਜੀ ਨੇ ਸਿੰਘ ਹੈ ਸਜਾਇਆ ਤੈਨੂੰ, ਸਜਾਇਆ ਤੈਨੂੰ। ਦੇਖੀ ਕਿਤੇ ਦਾਗ ਉਹਦੇ ਬਾਣੇ ਤਾਈਂ ਲਾਵੀਂ ਨਾ। ਪੜ੍ਹ ਪੰਜ ਬਾਣੀਆਂ ਇਹ ਸੂਰਮਾ ਅਜਿੱਤ ਬਣ, ਅੰਮ੍ਰਿਤ ਵੇਲਾ ਨਿਤ ਨੇਮ ਭੁੱਲ ਜਾਵੀਂ ਨਾ, ਅੰਮ੍ਰਿਤ ਵੇਲਾ ਨਿਤ ਨੇਮ ਭੁੱਲ ਜਾਵੀਂ ਨਾ। ਜਾਗਤ ਹੈ ਜੋਤ ਹੈ ਜੋਤ, ਗੁਰੂ ਗ੍ਰੰਥ ਦਾ ਪੁਜਾਰੀ ਬਣ। ਆ ਪਖੰਡੀਆਂ ਦੇ ਸਾਹਮਣੇ ਜਾ ਕੇ ਅਸੀਸ ਨੂੰ ਝੁਕਾਵੀਂ ਨਾ। ਸਦਾ ਸ਼ੁਭ ਕਰਮ ਕਰਕੇ ਜੂਝ ਜਾਣਾ ਸਾਜਨ ਜੀ, ਕੌਮ ਦੇ ਗਦਾਰਾਂ ਨਾਲ ਸਾਂਝ ਕਦੇ ਪਾਵੀਂ ਨਾ, ਕੌਮ ਦੇ ਗਦਾਰਾਂ ਨਾਲ ਸਾਂਝ ਕਦੇ ਪਾਵੀਂ ਨਾ, ਕੌਮ ਦੇ ਗਦਾਰਾਂ ਨਾਲ ਸਾਂਝ ਕਦੇ ਪਾਵੀਂ ਨਾ। ਹੋ ਹੋ ਹੋ।